ਸੀਮਾ ਸੁਰੱਖਿਆ ਬਲ ਨੇ pathankot ਭਾਰਤ ਪਾਕਿਸਤਾਨ ਸਰਹੱਦ ਨੇੜੇ ਬਮਿਆਲ ਸੈਕਟਰ ਦੇ ਵਿੱਚ ਫਾਰਵਰਡ ਪੋਸਟ ਬਮਿਆਲ ਤੋਂ ਇੱਕ ਪਾਕਿਸਤਾਨੀ ਘੁਸਪੈਠੀਆਂ ਨੂੰ ਗ੍ਰਿਫਤਾਰ ਕੀਤਾ ਹੈ। ਦੋਸ਼ੀ ਨੂੰ ਸਵੇਰੇ ਫੜ ਲਿਆ ਗਿਆ ਤੇ ਉਸ ਨੂੰ ਫਿਲਹਾਲ ਨਾਰਨੌਰ ਜੈਮਲ ਸਿੰਘ ਪੁਲਿਸ ਦੇ ਹਵਾਲੇ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਉਸ ਵਿਰੁੱਧ ਭਾਰਤੀ ਪਾਸਪੋਰਟ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸਦੇ ਕਿ ਏਜੰਸੀਆਂ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਕਿ ਉਹ ਉੱਥੇ ਕਿਵੇਂ ਆਇਆ। ਹਾਲਾਂਕਿ ਅਧਿਕਾਰੀ ਇਸ ਮਾਮਲੇ ਵਿੱਚ ਕੁਝ ਵੀ ਕਹਿਣ ਤੋਂ ਬਚ ਰਹੇ ਨੇ।
ਹੁਣ ਸਰ, ਪਾਕਿਸਤਾਨੀ ਬੰਦਾ ਫੜਿਆ ਗਿਆ, ਕੀ ਮਾਮਲਾ ਹੈਗਾ?
ਇਹ ਇਸ ਤਰ੍ਹਾਂ ਜੀ, ਰਾਤ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਸਾਡੀ B S F ਇੱਕ ਸੌ ਨੌ ਬਟਾਲੀਅਨ ਹੈਗੀ ਆ, ਇਹ ਮਤਲਬ ਫਾਰਵਰਡ ਪੋਸਟ ਬਮਿਆਲ ਹੈਗੀ ਆ, ਉੱਥੋਂ ਪਤਾ ਟੈਲੀਫੋਨ ਆਇਆ ਸੀ ਕਿ ਇੱਕ ਉਹਨਾਂ ਨੇ ਪਾਕਿਸਤਾਨੀ ਜਵਾਹਰ ਪੁੱਤਰ ਖਾਦਰ, ਪਿੰਡ ਚਕਵਾਲ, ਜਿਹਲਮ, punjab ਪਾਕਿਸਤਾਨ ਦਾ ਹੈਗਾ ਹੈ, ਉੱਥੋਂ ਦਾ ਬੰਦਾ ਸੀ। ਉਮਰ ਇਹਦੀ ਮੈਕਸੀਮਮ ਚੌਵੀ ਕੁ ਸਾਲ ਹੈਗੀ ਹੈ। ਇਹ ਕਿਤੇ ਉੱਧਰੋਂ ਤਾਰਾਂ ਕ੍ਰਾਸ ਕਰ ਆਏ ਸੀ, ਉਹਨਾਂ ਨੇ ਫੜਿਆ ਸੀ। ਉਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਵੀ ਆਪਾਂ ਫੜਿਆ ਹੈਗਾ ਅਤੇ ਅਸੀਂ ਇਹਦਾ ਮੈਡੀਕਲ ਕਰਵਾ ਕਰਵਾਉਣ ਜਾਣਾ ਹੁਣ। ਮੈਡੀਕਲ ਕਰਵਾਉਣ ਤੋਂ ਬਾਅਦ ਆਪਾਂ ਲੈਟਰ ਤਿਆਰ ਕਰਕੇ ਅਤੇ ਤੁਹਾਡੇ ਹਵਾਲੇ ਕਰਨਾ। ਉਸ ਤੋਂ ਬਾਅਦ ਮੈਕਸੀਮਮ ਉਹਨਾਂ ਨੇ ਬਾਰਾਂ ਕੁ ਵਜੇ ਕੰਪਲੀਟ ਕਰਕੇ ਆਪਣਾ ਸਾਰਾ ਅਤੇ ਉਹਨਾਂ ਨੇ ਸਾਡੇ ਹਵਾਲੇ ਕੀਤਾ ਸੀ। ਸਾਡੇ ਏ ਐਸ ਏ ਵਿਜੇ ਕੁਮਾਰ ਨੇ, ਚੌਂਕੀ ਇੰਚਾਰਜ ਬਮਿਆਲ ਤੋਂ, ਉਹਨਾਂ ਨੇ ਉਸੇ ਵੇਲੇ ਬਣਦੀਆਂ ਧਾਰਾਵਾਂ ਤਹਿਤ ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਤੇ ਜਿਹੜੀ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ ਹੈ ਅਤੇ ਉਹਨੂੰ ਪੁੱਛਗਿੱਛ ਜਿਹੜੀ ਚੱਲ ਰਹੀ ਹੈ। ਪੁੱਛਗਿੱਛ ਦੌਰਾਨ ਜੋ ਵੀ ਜਿਹੜੇ ਤੱਥ ਸਾਹਮਣੇ ਆਉਣਗੇ ਅਤੇ ਉਸ ਤਰ੍ਹਾਂ ਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਬਰਾਮਦਗੀ ਕੋਈ ਹੋਈ?
ਨਹੀਂ, ਅਜੇ ਹਾਲ ਦੀ ਘੜੀ ਕੋਈ ਬਰਾਮਦਗੀ ਨਹੀਂ ਹੋਈ ਹੈਗੀ, ਪੁੱਛਗਿੱਛ ਚੱਲ ਰਹੀ ਹੈ ਜੀ ਵੀ ਇਹ ਕੀ ਕਿਸ ਮਸ ਮਕਸਦ ਵਾਸਤੇ ਇੱਧਰ ਆਇਆ, ਕਿਉਂ ਆਇਆ, ਇਹਦਾ ਆਉਣ ਦਾ ਕਾਰਨ ਕੀ ਹੈ, ਇਹਦੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ।
ਸੀਮਾ ਸੁਰੱਖਿਆ ਬਲ ਨੇ pathankot ਭਾਰਤ ਪਾਕਿਸਤਾਨ ਸਰਹੱਦ ਨੇੜੇ ਬਮਿਆਲ ਸੈਕਟਰ ਦੇ ਵਿੱਚ ਫਾਰਵਰਡ ਪੋਸਟ ਬਮਿਆਲ ਤੋਂ ਇੱਕ ਪਾਕਿਸਤਾਨੀ ਘੁਸਪੈਠੀਆਂ ਨੂੰ ਗ੍ਰਿਫਤਾਰ ਕੀਤਾ ਹੈ। ਦੋਸ਼ੀ ਨੂੰ ਸਵੇਰੇ ਫੜ ਲਿਆ ਗਿਆ ਤੇ ਉਸ ਨੂੰ ਫਿਲਹਾਲ ਨਾਰਨੌਰ ਜੈਮਲ ਸਿੰਘ ਪੁਲਿਸ ਦੇ ਹਵਾਲੇ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਉਸ ਵਿਰੁੱਧ ਭਾਰਤੀ ਪਾਸਪੋਰਟ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸਦੇ ਕਿ ਏਜੰਸੀਆਂ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਕਿ ਉਹ ਉੱਥੇ ਕਿਵੇਂ ਆਇਆ। ਹਾਲਾਂਕਿ ਅਧਿਕਾਰੀ ਇਸ ਮਾਮਲੇ ਵਿੱਚ ਕੁਝ ਵੀ ਕਹਿਣ ਤੋਂ ਬਚ ਰਹੇ ਨੇ।
ਹੁਣ ਸਰ, ਪਾਕਿਸਤਾਨੀ ਬੰਦਾ ਫੜਿਆ ਗਿਆ, ਕੀ ਮਾਮਲਾ ਹੈਗਾ?
ਇਹ ਇਸ ਤਰ੍ਹਾਂ ਜੀ, ਰਾਤ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਸਾਡੀ B S F ਇੱਕ ਸੌ ਨੌ ਬਟਾਲੀਅਨ ਹੈਗੀ ਆ, ਇਹ ਮਤਲਬ ਫਾਰਵਰਡ ਪੋਸਟ ਬਮਿਆਲ ਹੈਗੀ ਆ, ਉੱਥੋਂ ਪਤਾ ਟੈਲੀਫੋਨ ਆਇਆ ਸੀ ਕਿ ਇੱਕ ਉਹਨਾਂ ਨੇ ਪਾਕਿਸਤਾਨੀ ਜਵਾਹਰ ਪੁੱਤਰ ਖਾਦਰ, ਪਿੰਡ ਚਕਵਾਲ, ਜਿਹਲਮ, punjab ਪਾਕਿਸਤਾਨ ਦਾ ਹੈਗਾ ਹੈ, ਉੱਥੋਂ ਦਾ ਬੰਦਾ ਸੀ। ਉਮਰ ਇਹਦੀ ਮੈਕਸੀਮਮ ਚੌਵੀ ਕੁ ਸਾਲ ਹੈਗੀ ਹੈ। ਇਹ ਕਿਤੇ ਉੱਧਰੋਂ ਤਾਰਾਂ ਕ੍ਰਾਸ ਕਰ ਆਏ ਸੀ, ਉਹਨਾਂ ਨੇ ਫੜਿਆ ਸੀ। ਉਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਵੀ ਆਪਾਂ ਫੜਿਆ ਹੈਗਾ ਅਤੇ ਅਸੀਂ ਇਹਦਾ ਮੈਡੀਕਲ ਕਰਵਾ ਕਰਵਾਉਣ ਜਾਣਾ ਹੁਣ। ਮੈਡੀਕਲ ਕਰਵਾਉਣ ਤੋਂ ਬਾਅਦ ਆਪਾਂ ਲੈਟਰ ਤਿਆਰ ਕਰਕੇ ਅਤੇ ਤੁਹਾਡੇ ਹਵਾਲੇ ਕਰਨਾ। ਉਸ ਤੋਂ ਬਾਅਦ ਮੈਕਸੀਮਮ ਉਹਨਾਂ ਨੇ ਬਾਰਾਂ ਕੁ ਵਜੇ ਕੰਪਲੀਟ ਕਰਕੇ ਆਪਣਾ ਸਾਰਾ ਅਤੇ ਉਹਨਾਂ ਨੇ ਸਾਡੇ ਹਵਾਲੇ ਕੀਤਾ ਸੀ। ਸਾਡੇ ਏ ਐਸ ਏ ਵਿਜੇ ਕੁਮਾਰ ਨੇ, ਚੌਂਕੀ ਇੰਚਾਰਜ ਬਮਿਆਲ ਤੋਂ, ਉਹਨਾਂ ਨੇ ਉਸੇ ਵੇਲੇ ਬਣਦੀਆਂ ਧਾਰਾਵਾਂ ਤਹਿਤ ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਤੇ ਜਿਹੜੀ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ ਹੈ ਤੇ ਉਹਨੂੰ ਪੁੱਛਗਿੱਛ ਜਿਹੜੀ ਚੱਲ ਰਹੀ ਆ, ਪੁੱਛਗਿੱਛ ਦੌਰਾਨ ਜੋ ਵੀ ਜਿਹੜੇ ਤੱਥ ਸਾਹਮਣੇ ਆਉਣਗੇ ਤੇ ਉਸ ਤਰ੍ਹਾਂ ਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਬਰਾਮਦਗੀ ਕੋਈ ਹੋਈ?
ਨਹੀਂ, ਅਜੇ ਹਾਲ ਦੀ ਘੜੀ ਕੋਈ ਬਰਾਮਦਗੀ ਨਹੀਂ ਹੋਈ ਹੈਗੀ, ਪੁੱਛਗਿੱਛ ਚੱਲ ਰਹੀ ਹੈ ਜੀ ਵੀ ਇਹ ਕੀ ਕਿਸ ਮਸ- ਮਕਸਦ ਵਾਸਤੇ ਇੱਧਰ ਆਇਆ, ਕਿਉਂ ਆਇਆ, ਇਹਦਾ ਆਉਣ ਦਾ ਕਾਰਨ ਕੀ ਹੈ, ਇਹਦੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ।
ਸਰ, ਕਿਆ?